ਦਿੱਲੀ ਦੇ ਵਿੱਚ ਪਾਰਲੀਮੈਂਟ, ਸੰਸਦ ਦੇ ਲੋਕ ਸਭਾ ਦਾ ਸੈਸ਼ਨ ਚੱਲ ਰਿਹਾ ਹੈ ਤੇ ਉੱਥੇ ਬੜਾ ਕੁਝ ਹੋ ਰਿਹਾ ਹੈ। ਰਾਜਾ ਵੜਿੰਗ ਵੀ ਪਾਰਲੀਮੈਂਟ ਦੇ ਵਿੱਚ ਐਮਪੀ ਹੈ ਤੇ ਇਸ ਟਾਈਮ ਰਵਨੀਤ ਬਿੱਟੂ ਵੀ ਪਾਰਲੀਮੈਂਟ ਦੇ ਵਿੱਚ ਰਾਜ ਸਭਾ ਦਾ ਐਮਪੀ ਹੈ। ਤੇ ਅੱਜ ਦੋਨਾਂ ਦੀ ਝੜਪ ਹੋਈ ਹੈ, ਦੋਨਾਂ ਦੀ ਬਹਿਸ ਹੋਈ ਹੈ, ਦੋਨਾਂ ਨੇ ਤਿੱਖੀਆਂ ਗੱਲਾਂ ਇੱਕ ਦੂਜੇ ਤੇ ਬੋਲੀਆਂ ਨੇ। ਔਰ ਆਪਾਂ ਗੱਲ ਕਰਨੀ ਹੈ ਕਿ ਇਹਨਾਂ ਦੋਵਾਂ ਚੋਂ ਠੀਕ ਕੌਣ ਹੈ ਤੇ ਗਲਤ ਕੌਣ ਹੈ ਤੇ ਇਹਦੇ ਵਿੱਚ ਲੋਕਾਂ ਦਾ ਕੀ ਫਾਇਦਾ, ਕੀ ਨੁਕਸਾਨ ਹੈ ਤੇ ਲੋਕਾਂ ਦੇ ਮੁੱਦੇ ਕਿੱਥੇ ਨੇ। ਔਰ ਤੁਸੀਂ ਪਹਿਲਾਂ ਸੁਣ ਲਓ ਵੀ ਹੋਇਆ ਕੀ ਹੈ। ਰਾਹੁਲ ਗਾਂਧੀ ਦੀ ਭੈਣ ਪ੍ਰਿਯੰਕਾ ਗਾਂਧੀ ਜਿਹੜੀ ਆ, ਉਹ ਹੁਣ ਜਿੱਤ ਕੇ ਐਮਪੀ ਬਣ ਕੇ ਤੇ ਲੋਕ ਸਭਾ ਦੇ ਵਿੱਚ ਪਹਿਲੀ ਵਾਰ ਗਈ ਹੈ। ਕੱਲ ਉਹਨੇ ਸਹੁੰ ਚੁੱਕੀ ਹੈ। ਤਾਂ ਜਿਹੜਾ ਰਵਨੀਤ ਬਿੱਟੂ ਹੈ, ਉਹ ਤੁਹਾਨੂੰ ਪਤਾ ਹੈ ਵੀ ਕਾਂਗਰਸ ਛੱਡ ਕੇ ਹੁਣ ਬੀਜੇਪੀ 'ਚ ਗਿਆ ਹੋਇਆ ਤੇ ਬੀਜੇਪੀ ਨੇ ਉਹਨੂੰ ਕੇਂਦਰ 'ਚ ਮੰਤਰੀ ਬਣਾਇਆ ਹੋਇਆ। ਤੇ ਜਿਵੇਂ ਉਹ ਪਹਿਲਾਂ ਸੋਨੀਆ ਗਾਂਧੀ ਹੋਰਾਂ ਨੂੰ ਖੁਸ਼ ਕਰਨ ਦੇ ਲਈ ਉਹਨਾਂ ਨੂੰ ਫੂਕ ਛਕਾਉਂਦਾ ਰਹਿੰਦਾ ਸੀ, ਉਸੇ ਤਰ੍ਹਾਂ ਹੁਣ ਉਹ ਬੀਜੇਪੀ ਨੂੰ ਖੁਸ਼ ਕਰਨ ਲਈ ਰਵਨੀਤ ਬਿੱਟੂ ਉਧਰ ਫੂਕ ਛਕਾਉਂਦਾ ਰਹਿੰਦਾ ਹੈ। ਤੇ ਹੋਇਆ ਕੀ, ਰਵਨੀਤ ਬਿੱਟੂ ਨੇ ਰਾਹੁਲ ਗਾਂਧੀ ਦੀ ਭੈਣ ਪ੍ਰਿਯੰਕਾ ਗਾਂਧੀ ਬਾਰੇ ਤਿੱਖੀਆਂ ਗੱਲਾਂ ਬੋਲੀਆਂ। ਜਦੋਂ ਹੁਣ ਉਹ ਸੰਸਦ 'ਚ ਐਮਪੀ ਬਣ ਕੇ ਗਈ, ਸਹੁੰ ਚੁੱਕੀ, ਤਾਂ ਰਵਨੀਤ ਬਿੱਟੂ ਅੱਜ ਕਹਿੰਦਾ, ਦੇਖੋ ਇਹ ਕਾਂਗਰਸ ਦੇ ਪਰਿਵਾਰਵਾਦ ਦਾ ਸਿਖਰ ਹੈ। ਕਹਿੰਦਾ ਤੁਸੀਂ ਦੇਖੋ, ਤਿੰਨੇ ਹੀ ਮਾਂ ਪੁੱਤ ਪਾਰਲੀਮੈਂਟ ਦੇ ਮੈਂਬਰ ਬਣ ਕੇ ਆ ਗਏ ਨੇ। ਕਹਿੰਦਾ ਪਹਿਲਾਂ ਸੋਨੀਆ ਗਾਂਧੀ ਰਾਜ ਸਭਾ ਦੀ ਮੈਂਬਰ ਹੈ, ਫਿਰ ਉਹਦਾ ਪੁੱਤਰ ਜਿਹੜਾ ਰਾਹੁਲ ਗਾਂਧੀ, ਉਹ ਲੋਕ ਸਭਾ ਦਾ ਮੈਂਬਰ ਹੈ, ਤੇ ਕਹਿੰਦਾ ਹੁਣ ਪ੍ਰਿਯੰਕਾ ਗਾਂਧੀ, ਇਹਨਾਂ ਦੀ ਹੀ ਕੁੜੀ ਜਿਹੜੀ ਹੈ ਰਾਹੁਲ ਦੀ ਭੈਣ, ਉਹ ਹੁਣ ਐਮਪੀ ਬਣ ਕੇ ਤੇ ਫਿਰ ਲੋਕ ਸਭਾ 'ਚ ਆ ਗਈ। ਕਹਿੰਦਾ ਤਿੰਨ ਜੀ ਇੱਕੋ ਪਰਿਵਾਰ ਦੇ ਔਰ ਤਿੰਨੇ ਹੀ ਜਿੱਤ ਕੇ ਪਾਰਲੀਮੈਂਟ 'ਚ ਆ ਚੁੱਕੇ ਨੇ। ਕਹਿੰਦਾ ਇਹ ਕਾਂਗਰਸ ਦਾ ਪਰਿਵਾਰਵਾਦ ਹੈ। ਹੁਣ ਕਹਿੰਦਾ ਇਸ ਤੋਂ ਵੱਧ ਕਾਂਗਰਸ ਦੇ ਪਰਿਵਾਰਵਾਦ ਦਾ ਸਬੂਤ ਦੇਣ ਦੀ ਲੋੜ ਨਹੀਂ। ਜਦੋਂ ਇਹ ਗੱਲ ਬਿੱਟੂ ਨੇ ਕੀਤੀ ਤਾਂ ਉਧਰ ਪੱਤਰਕਾਰਾਂ ਨੇ ਰਾਜਾ ਵੜਿੰਗ ਨੂੰ ਪੁੱਛ ਲਿਆ ਤੇ ਫਿਰ ਰਾਜਾ ਵੜਿੰਗ ਨੇ ਵੀ ਕਰਾਰੀਆਂ ਸੁਣਾਈਆਂ ਨੇ। ਰਾਜਾ ਵੜਿੰਗ ਕਹਿੰਦਾ ਵੀ ਇਹ ਗੱਲਾਂ ਰਵਨੀਤ ਬਿੱਟੂ ਕਰਦਾ? ਕਹਿੰਦਾ ਰਵਨੀਤ ਬਿੱਟੂ ਜਿਹਦਾ ਦਾਦਾ ਬੇਅੰਤ ਸਿੰਘ ਪੰਜਾਬ ਦਾ ਮੁੱਖ ਮੰਤਰੀ ਰਿਹਾ, ਫਿਰ ਕਹਿੰਦਾ ਇਹਦੀ ਭੂਆ ਰਾਜਨੀਤੀ ਚ ਆਈ, ਇਹਦਾ ਤਾਇਆ ਰਾਜਨੀਤੀ ਚ ਆਇਆ, ਫਿਰ ਕਹਿੰਦਾ ਹੁਣ ਰਵਨੀਤ ਬਿੱਟੂ ਆਪ ਖੁਦ ਰਾਜਨੀਤੀ 'ਚ ਹੈ, ਰਾਜ ਸਭਾ ਦਾ ਐਮਪੀ ਬਣਾਇਆ ਹੋਇਆ, ਨਾਲੇ ਬੀਜੇਪੀ ਨੇ ਮੰਤਰੀ ਬਣਾਇਆ। ਕਹਿੰਦਾ ਇਹੀ ਰਵਨੀਤ ਬਿੱਟੂ ਜਿਹੜਾ ਅੱਜ ਸੋਨੀਆ ਗਾਂਧੀ ਹੋਰਾਂ ਤੇ ਸਵਾਲ ਚੁੱਕ ਰਿਹਾ ਹੈ, ਕਹਿੰਦਾ ਇਹ ਸਭ ਬੀਜੇਪੀ ਨੂੰ ਖੁਸ਼ ਕਰਨ ਦੇ ਲਈ ਕਰ ਰਿਹਾ ਹੈ। ਕਹਿੰਦਾ ਇਹ ਬਿੱਟੂ ਜਿਹੜਾ ਹੈ ਚਾਪਲੂਸੀ 'ਚ ਬੜਾ ਮਾਹਰ ਹੈ। ਰਾਜਾ ਵੜਿੰਗ ਕਹਿੰਦਾ ਇਹੀ ਬਿੱਟੂ ਪਹਿਲਾਂ ਕਾਂਗਰਸ ਦੀ ਜਿਹੜੀ ਮੁਖੀ ਹੈ ਸੋਨੀਆ ਗਾਂਧੀ, ਕਹਿੰਦਾ ਉਹਦੀਆਂ ਬਹੁਤ ਤਾਰੀਫਾਂ ਕਰਦਾ ਹੁੰਦਾ ਸੀ, ਰਾਹੁਲ ਗਾਂਧੀ ਦੀਆਂ ਬਹੁਤ ਤਾਰੀਫਾਂ ਕਰਦਾ ਹੁੰਦਾ ਸੀ, ਔਰ ਕਹਿੰਦਾ ਅੱਜ ਤੁਸੀਂ ਦੇਖੋ ਇਹੀ ਬਿੱਟੂ ਉਹਨਾਂ ਦੀ ਬਦਖੋਈ ਕਰਨ ਲੱਗ ਪਿਆ ਤੇ ਭਾਜਪਾ ਦੀਆਂ ਤਾਰੀਫਾਂ ਕਰਨ ਲੱਗ ਪਿਆ। ਇਹ ਗੱਲ ਤਾਂ ਰਾਜੇ ਵੜਿੰਗ ਦੀ ਹੈਗੀ ਹੈ ਠੀਕ।
ਕੀਤਾ ਤਾਂ ਬਿੱਟੂ ਨੇ ਇੰਜ ਹੀ ਹੈ। ਜਿੰਨਾ ਟਾਈਮ ਤੱਕ ਕਾਂਗਰਸ 'ਚ ਰਿਹਾ, ਉਦੋਂ ਤੱਕ ਤਾਂ ਬੀਜੇਪੀ ਤੇ ਭਾਜਪਾ ਤੇ ਮੋਦੀ ਹੋਰਾਂ ਤੇ ਰੱਜ ਕੇ ਤਵਾ ਲਾਉਂਦਾ ਰਿਹਾ। ਇੱਥੋਂ ਤੱਕ ਰਵਨੀਤ ਬਿੱਟੂ ਦੀ ਵੀਡੀਓ ਵਾਇਰਲ ਹੋਈ ਸੀ, ਕਹਿੰਦਾ ਸੀ ਵੀ ਇਹ ਜਿਹੜੇ ਬੀਜੇਪੀ ਵਾਲੇ ਨੇ ਨਾ, ਇਹ ਮੇਰੇ ਕੋਲ ਵੀ ਨਾ ਖੜਨ, ਨਹੀਂ ਤਾਂ ਮੈਂ ਜੁੱਤੀ ਲਾਹ ਲੈਣੀ ਹੈ। ਤੇ ਉਹੀ ਰਵਨੀਤ ਬਿੱਟੂ ਦਾਅ ਲਾ ਕੇ ਬੀਜੇਪੀ ਚਲਾ ਗਿਆ। ਤੇ ਹੁਣ ਇਹਨਾਂ ਦੋਨਾਂ ਚੋਂ ਸਹੀ ਕੌਣ ਹੈ? ਪਿਆਰਿਓ, ਦੋਨੇ ਸਹੀ ਨੇ ਤੇ ਦੋਨੇ ਲੋਕਾਂ ਨਾਲ ਚਲਾਕੀ ਕਰ ਰਹੇ ਨੇ। ਹੁਣ ਪੁੱਛੋ ਇਹ ਕਿਵੇਂ? ਜਿਹੜੀ ਗੱਲ ਰਵਨੀਤ ਬਿੱਟੂ ਨੇ ਬੋਲੀ ਹੈ, ਗੱਲ ਉਹ ਵੀ ਠੀਕ ਹੈ। ਕਾਂਗਰਸ ਦੇ ਤਿੰਨੇ ਹੀ ਉਹ ਜਿਹੜੇ ਜੀ ਇੱਕੋ ਪਰਿਵਾਰ ਦੇ, ਉਹ ਰਾਜਨੀਤੀ ਚਲੇ ਗਏ। ਕਾਂਗਰਸ ਦੇ ਉੱਪਰ ਉਸ ਇੱਕ ਗਾਂਧੀ ਪਰਿਵਾਰ ਦਾ ਹੀ ਲਗਾਤਾਰ ਕੰਟਰੋਲ ਚੱਲਿਆ ਆ ਰਿਹਾ ਹੈ, ਗੱਲ ਠੀਕ ਆ। ਦੇਖ ਲਓ ਤੁਸੀਂ, ਪਹਿਲਾਂ ਜਵਾਹਰ ਲਾਲ ਨਹਿਰੂ, ਫਿਰ ਉਹਦੀ ਧੀ ਇੰਦਰਾ ਗਾਂਧੀ, ਫਿਰ ਗਾਂਹ ਉਹਦੇ ਪੁੱਤਰ ਸੰਜੇ ਗਾਂਧੀ, ਰਾਜੀਵ ਗਾਂਧੀ, ਫਿਰ ਗਾਂਹ ਉਹਦੀ ਨੂੰਹ ਸੋਨੀਆ ਗਾਂਧੀ, ਫਿਰ ਗਾਂਹ ਉਹਨਾਂ ਦਾ ਪੋਤਾ ਰਾਹੁਲ ਗਾਂਧੀ ਤੇ ਹੁਣ ਪ੍ਰਿਯੰਕਾ ਗਾਂਧੀ ਵੀ ਆ ਗਈ। ਸੋ ਗਾਂਧੀ, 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 ਗਾਂਧੀ। ਬੋਲ ਉਹ ਵੀ ਠੀਕ ਰਿਹਾ, ਪਰ ਜਿਹੜੀ ਗੱਲ ਰਾਜਾ ਵੜਿੰਗ ਬੋਲ ਰਿਹਾ, ਬੋਲ ਰਾਜਾ ਵੜਿੰਗ ਵੀ ਠੀਕ ਰਿਹਾ ਹੈ। ਬਿੱਟੂ ਦਾ ਪਰਿਵਾਰ ਵੀ ਪੂਰੀ ਤਰ੍ਹਾਂ ਪਰਿਵਾਰਵਾਦ ਦੇ ਵਿੱਚ, ਤੇ ਹੁਣ ਰਾਜਾ ਵੜਿੰਗ ਹੋਰੀਂ ਵੀ ਘੱਟ ਨਹੀਂ ਗੇ। ਪਹਿਲਾਂ ਉਹ ਆਪ ਰਾਜਨੀਤੀ 'ਚ ਨੇ, ਕਾਂਗਰਸ ਦੇ ਪ੍ਰਧਾਨ ਨੇ, ਹੁਣ ਉਹਨਾਂ ਨੇ ਆਪਣੀ ਘਰਵਾਲੀ ਅਮਰਤਾ ਵੜਿੰਗ ਨੂੰ ਵੀ ਐਤਕੀਂ ਐਮਐਲਏ ਖੜ੍ਹਾ ਕਰ ਲਿਆ ਸੀ ਗਿੱਦੜਬਾਹੇ। ਵੱਖਰੀ ਗੱਲ ਹੈ ਵੀ ਉਹ ਹਾਰ ਗਈ ਹੈ, ਪਰ ਹੈ ਸਾਰੇ ਹਮਾਮ 'ਚ ਨੰਗੇ ਸਾਰੀਆਂ ਪਾਰਟੀਆਂ। ਤਾਂ ਦੂਜੇ ਪਾਸੇ ਹੁਣ ਇਹਦਾ ਲੋਕਾਂ ਨੂੰ ਕੀ ਫਾਇਦਾ? ਲੋਕਾਂ ਨੂੰ ਇਹਦਾ ਕੱਖ ਦਾ ਫਾਇਦਾ ਨਹੀਂ। ਵੇਖੋ, ਇਹ ਗੱਲਾਂ ਲੋਕਾਂ ਨੂੰ ਪਹਿਲਾਂ ਹੀ ਪਤਾ ਨੇ, ਪਰ ਲੋਕਾਂ ਦੇ ਮੁੱਦੇ ਕੌਣ ਉਠਾ ਰਿਹਾ ਹੈ? ਕੀ ਰਵਨੀਤ ਬਿੱਟੂ ਲੋਕਾਂ ਦਾ ਮੁੱਦਾ ਉਠਾ ਰਿਹਾ? ਕੀ ਰਾਜਾ ਵੜਿੰਗ ਨੇ ਲੋਕਾਂ ਦਾ ਮੁੱਦਾ ਉਠਾਇਆ? ਜਿੱਥੇ ਜਿੱਥੇ ਇਹਨਾਂ ਦੋਵਾਂ ਪਾਰਟੀਆਂ ਦੀਆਂ ਸਰਕਾਰਾਂ ਨੇ, ਕਾਂਗਰਸ ਦੀਆਂ ਵੀ ਹੈਗੀਆਂ ਨੇ ਇਸ ਟਾਈਮ ਦੇਸ਼ 'ਚ ਸਰਕਾਰਾਂ ਕਈ ਸੂਬਿਆਂ 'ਚ, ਬੀਜੇਪੀ ਦੀਆਂ ਵੀ ਹੈਗੀਆਂ ਨੇ, ਉੱਥੇ ਉੱਥੇ ਲੋਕਾਂ ਲਈ ਕੀ ਕਰ ਰਹੇ ਨੇ? ਕਿਹੜੀ ਪਾਰਟੀ ਨੇ ਆਪੋ ਆਪਣੇ ਰਾਜ ਦੇ ਵਿੱਚ ਮਹਿੰਗਾਈ ਘਟਾਈ ਹੈ ਜਾਂ ਬੇਰੁਜ਼ਗਾਰੀ ਖਤਮ ਕਰ ਦਿੱਤੀ ਹੈ ਜਾਂ ਨਸ਼ਿਆਂ ਨੂੰ ਠੱਲ੍ਹ ਪਾ ਦਿੱਤੀ ਹੈ ਜਾਂ ਗਰੀਬਾਂ ਨੂੰ ਉੱਪਰ ਚੁੱਕਿਆ ਹੈ ਜਾਂ ਕਿਸਾਨਾਂ ਦੀ ਦਸ਼ਾ ਸੁਧਾਰੀ ਹੈ ਜਾਂ ਜਿਹੜੇ ਇੱਥੋਂ ਦੁਖੀ ਹੋ ਕੇ ਬਾਹਰਲੇ ਦੇਸ਼ਾਂ ਵੱਲ ਨੌਜਵਾਨ ਭੱਜਦੇ ਆ ਘਰ ਵੇਚ ਕੇ, ਪੈਸੇ ਫੂਕ ਕੇ, ਉਹਨਾਂ ਨੂੰ ਰੋਕਣ ਦੇ ਲਈ ਉਪਰਾਲੇ ਕੀਤੇ ਨੇ? ਕਿਹੜੀ ਪਾਰਟੀ ਨੇ ਕੀਤੇ ਨੇ? ਕਿਸੇ ਨੇ ਨਹੀਂ ਕੀਤੇ। ਸਿਰਫ ਲੋਕਾਂ ਦੇ ਅਸਲੀ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਭਟਕਾਉਣ ਦੇ ਲਈ ਇਹ ਇਹੋ ਜਿਹੀਆਂ ਗੱਲਾਂ ਕੱਢ ਲੈਂਦੇ ਨੇ। ਲੋਕਾਂ ਨੂੰ ਐਂ ਲੱਗਦਾ ਕਿ ਬਿਆਨ ਬਹੁਤ ਵੱਡੇ ਦੇ ਰਹੇ ਨੇ ਤੇ ਅਸਲ 'ਚ ਉਹਨਾਂ ਗੱਲਾਂ ਦੇ ਵਿੱਚ ਲੋਕਾਂ ਦਾ ਕੋਈ ਮਤਲਬ ਨਹੀਂ, ਜਨਤਾ ਦਾ ਕੋਈ ਮਤਲਬ ਨਹੀਂ। ਹਾਂ, ਪਰਿਵਾਰਵਾਦ 'ਚ ਇਹ ਸਾਰੇ ਹੀ ਗਰਸੇ ਹੋਏ ਆ, ਸਾਰੀਆਂ ਹੀ ਪਾਰਟੀਆਂ ਦਾ ਇਹੋ ਹਾਲ ਹੈ। ਜਿਹੜੀ ਪਾਰਟੀ ਦੀ ਗੱਲ ਮਰਜ਼ੀ ਕਰ ਲਓ ਤੁਸੀਂ, ਇੱਕ ਵਾਰੀ ਜਿਹਦਾ ਕਿਸੇ ਪਾਰਟੀ ਤੇ ਹੱਥ ਪੈ ਜਾਂਦਾ ਹੈ, ਉਹ ਫਿਰ ਆਪਣੀ ਮੁੱਠੀ 'ਚ ਰੱਖਣ ਦੀ ਕੋਸ਼ਿਸ਼ ਕਰਨ ਲੱਗ ਜਾਂਦਾ ਹੈ। ਐਵੇਂ ਹੀ ਆ ਭਾਜਪਾ ਦੇ ਵਿੱਚ ਵੇਖ ਲਓ, ਮੋਦੀ ਸ਼ਾਹ ਦੀ ਜੋੜੀ ਦੀ ਚੱਲਦੀ ਹੈ, ਬਾਕੀ ਵਿਚਾਰੇ ਮੇਰੇ ਵਰਗੇ ਐਵੇਂ ਹੀ ਮਤਲਬ ਕਿ ਲੇਲੀ ਬਣੇ ਹੋਏ ਨੇ। ਹੁਣ ਇਸੇ ਤਰ੍ਹਾਂ ਇਹ ਬਿੱਟੂ ਤੇ ਇਹ ਵੜਿੰਗ, ਇਹ ਪਹਿਲਾਂ ਇੱਕੋ ਪਾਰਟੀ 'ਚ ਸੀ, ਇੱਕ ਦੂਜੇ ਦੀ ਬੋਲੀ ਬੋਲਦੇ ਸੀ। ਅੱਜ ਅੱਡੋ ਅੱਡ ਨੇ। ਅੱਜ ਇੱਕ ਦੂਜੇ ਦੇ ਉੱਪਰ ਇਹ ਕਰਾਰੀਆਂ ਗੱਲਾਂ ਬੋਲ ਕੇ ਲੋਕਾਂ 'ਚ ਐਦਾਂ ਦਾ ਪ੍ਰਭਾਵ ਬਣਾਉਣ ਦੀ ਕੋਸ਼ਿਸ਼ ਕਰਦੇ ਨੇ ਵੀ ਜਿਵੇਂ ਅਸੀਂ ਬੜੇ ਲੋਕਾਂ ਦੇ ਫਿਕਰਮੰਦ ਆ, ਬੜੇ ਲੋਕਾਂ ਦੇ ਖੈਰ ਖਵਾਹ ਆਂ। ਤੁਸੀਂ ਦੱਸੋ, ਕਿਹੜੀ ਪਾਰਟੀ ਦਾ ਤੁਸੀਂ ਰਾਜ ਨਹੀਂ ਵੇਖਿਆ ਬਈ ਪੰਜਾਬ 'ਚ? ਪਹਿਲਾਂ ਅਕਾਲੀ ਦਲ ਤੇ ਭਾਜਪਾ ਦੀ ਸਰਕਾਰ ਰਹੀ ਨਾ ਪੰਜਾਬ 'ਚ, ਤੁਸੀਂ ਦੇਖੀ ਨਾ? ਫਿਰ ਸੈਂਟਰ 'ਚ ਹੁਣ ਭਾਜਪਾ ਦੀ ਸਰਕਾਰ ਚੱਲਦੀ ਪਈ ਹੈ ਤੀਜੀ ਵਾਰ ਮੋਦੀ ਦੀ, ਦੇਖ ਰਹੇ ਹੋ ਨਾ? ਤੇ ਕਾਂਗਰਸ ਦੀ ਸਰਕਾਰ ਕਿਹਨੇ ਨਹੀਂ ਵੇਖੀ? ਸਭ ਤੋਂ ਵੱਧ ਸੈਂਟਰ ਦੇ ਵਿੱਚ ਕਾਂਗਰਸ ਦੀ ਸਰਕਾਰ ਰਹੀ ਹੈ। ਤੇ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਤੋਂ ਪਹਿਲਾਂ ਕਿਹਦੀ ਸਰਕਾਰ ਸੀ? ਕਾਂਗਰਸ ਦੀ ਸੀ ਨਾ। ਪਹਿਲਾਂ ਕੈਪਟਨ ਮੁੱਖ ਮੰਤਰੀ, ਫਿਰ ਚੰਨੀ ਮੁੱਖ ਮੰਤਰੀ। ਕੀ ਕੀਤਾ? ਕਿਹਨੇ ਕੀਤਾ? ਕਿਹੜੀ ਪਾਰਟੀ ਨੇ ਕੀਤਾ? ਦੱਸੋ। ਤੁਹਾਡੇ ਧੀਆਂ ਪੁੱਤ ਜਿਹੜੇ ਪੜ੍ਹ ਲਿਖ ਚੁੱਕੇ ਨੇ, ਉਹਨਾਂ ਨੂੰ ਨੌਕਰੀਆਂ ਕਿਹੜੀ ਪਾਰਟੀ ਨੇ ਦਿੱਤੀਆਂ? ਸਾਰੇ ਮਹਿਕਮਿਆਂ ਦੇ ਵਿੱਚ ਸੀਟਾਂ ਖਾਲੀ ਪਈਆਂ ਨੇ, ਲੱਖਾਂ ਬੰਦੇ ਰੱਖਣ ਵਾਲੇ ਨੇ, ਪਰ ਕਿਹੜੀ ਸਰਕਾਰ ਨੇ ਰੱਖੇ ਨੌਕਰੀਆਂ ਤੇ? ਘਰ ਘਰ ਨੌਕਰੀ ਦੇਣ ਦਾ ਵਾਅਦਾ ਕਾਂਗਰਸ ਨੇ ਕੀਤਾ ਸੀ, ਕੈਪਟਨ ਤੋਂ ਕਰਵਾਇਆ ਸੀ, ਗੁਟਕੇ ਸਾਹਿਬ ਦੀਆਂ ਸਹੁੰਆਂ ਖਾਧੀਆਂ ਸੀ। ਕਿੱਧਰ ਗਿਆ ਉਹ ਵਾਅਦਾ? ਕੀਤਾ ਉੱਤੇ ਕੁਛ? ਉਸ ਤੋਂ ਬਾਅਦ ਆ ਬੀਜੇਪੀ ਦੀ ਗੱਲ ਕਰ ਲਓ। ਇਹਨਾਂ ਨੇ, ਮੋਦੀ ਨੇ ਜਦੋਂ 2014 ਚ ਪਹਿਲੀ ਵਾਰ ਪ੍ਰਧਾਨ ਮੰਤਰੀ ਦੇ ਇਲੈਕਸ਼ਨ ਲੜੇ ਨਾ, ਤਾਂ ਉਹਨੇ ਕਿਹਾ ਸੀ ਹਰ ਸਾਲ 2 ਕਰੋੜ ਨੌਕਰੀਆਂ ਦੇਂਗੇ। ਕੀ ਕੀਤਾ? ਛਣਕਣਾ ਕੀਤਾ। 2 ਕਰੋੜ 10 11 ਸਾਲ ਹੋ ਗਏ ਹੁਣ ਉਹਨਾਂ ਨੂੰ ਸੈਂਟਰ 'ਚ, 2 ਕਰੋੜ 11 ਸਾਲਾਂ 'ਚ ਵੀ ਨਹੀਂ ਦਿੱਤੀਆਂ ਤੇ ਹਰ ਸਾਲ 2 ਕਰੋੜ ਦੀ ਗੱਲ ਕਰਕੇ ਉਹ ਆਏ। ਮੋਦੀ ਹੋਰਾਂ ਨੇ ਕਿਹਾ ਸੀ हर एक आदमी के खाते में 15-15 लाख रुपए आएंगे भाइयों बहनों। ਕਿੱਧਰ ਗਿਆ 15 ਲੱਖ? ਲੋਕੀ ਖਾਤੇ ਖੁਲ੍ਹਾ ਕੇ ਬੈਠੇ ਨੇ, ਪੈਸੇ ਉਡੀਕੀ ਜਾਂਦੇ ਨੇ। ਔਰ ਜਿਹੜੇ ਕੋਈ 15 ਰੁਪਏ ਕਿਸੇ ਦੀ ਜੇਬ 'ਚ ਹੈਗੇ ਸੀ, ਉਹ ਵੀ ਨਹੀਂ ਰਹਿ ਗਏ। ਨੋਟਬੰਦੀਆਂ ਕਰ ਕਰਕੇ ਇਹਨਾਂ ਨੇ ਬੁਰਾ ਹਾਲ ਕਰਤਾ ਲੋਕਾਂ ਦਾ। ਫਿਰ ਇਹਨਾਂ ਦੋਨਾਂ ਸਰਕਾਰਾਂ ਨੇ ਅੱਜ ਤੱਕ ਗਰੀਬਾਂ ਨੂੰ ਸੁਪਨੇ ਦਿਖਾਏ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਸੁਪਨੇ ਦਿਖਾਏ, ਝੂਠੇ ਲਾਰੇ ਲਾਏ। ਕੀਤਾ ਕੱਖ? ਕੱਖ ਨਹੀਂ ਕੀਤਾ ਤੇ ਕਰਨਾ ਵੀ ਨਹੀਂ, ਕਿਉਂਕਿ ਅਸਲ ਦੇ ਵਿੱਚ ਇਹ ਦੋਨੋਂ ਪਾਰਟੀਆਂ ਜਿਹੜੀਆਂ ਨੇ, ਇਹਨਾਂ ਦੇ ਪਿੱਛੇ ਵੱਡੇ ਕਾਰਪੋਰੇਟ ਘਰਾਣੇ ਨੇ। ਦੋਨੋਂ ਕਿਉਂ, ਜਿਹੜੀਆਂ ਇਸ ਟਾਈਮ ਸਰਕਾਰਾਂ ਚਲਾ ਰਹੀਆਂ ਪਾਰਟੀਆਂ ਨੇ, ਸਾਰੀਆਂ ਦੇ ਪਿੱਛੇ ਕਾਰਪੋਰੇਟ ਵੱਡੇ ਘਰਾਣੇ ਕੰਮ ਕਰਦੇ ਨੇ ਔਰ ਉਹਨਾਂ ਤੋਂ ਪੈਸੇ ਲੈ ਕੇ ਉਹਨਾਂ ਦੇ ਚੋਣ ਫੰਡ ਦੇ ਨਾਲ ਇਹ ਚੋਣਾਂ ਲੜਦੇ ਨੇ ਤੇ ਬਾਅਦ 'ਚ ਉਹਨਾਂ ਦੇ ਕਹੇ ਤੇ ਕੰਮ ਕਰਦੇ ਨੇ, ਉਹਨਾਂ ਦੇ ਮੁਤਾਬਕ ਚੱਲਦੇ ਨੇ। ਜਿਵੇਂ ਉਹ ਚਲਾਉਂਦੇ ਨੇ, ਉਵੇਂ ਇਹ ਘੁੰਮਦੇ ਨੇ। ਉਹ ਆਕਾ ਨੇ, ਇਹ ਉਹਨਾਂ ਦੇ ਮੁਤਾਬਕ ਘੁੰਮਣ ਵਾਲੇ ਔਰ ਉਹ ਇਹਨਾਂ ਦੇ ਮਦਾਰੀ ਨੇ, ਇਹ ਡਮਰੂ ਨੇ, ਇਹ ਵੱਜੀ ਜਾਂਦੇ ਨੇ। ਤਾਂ ਜੇ ਕਿਸੇ ਨੂੰ ਇਸ ਗੱਲ ਦਾ ਭੁਲੇਖਾ, ਤਾਂ ਹੁਣ ਅਡਾਨੀ ਜਿਹੜਾ, ਅਡਾਨੀ ਦੇ ਉੱਪਰ ਅਮਰੀਕਾ ਦੇ ਵਿੱਚ ਇੰਨਾ ਵੱਡਾ ਮਸਲਾ ਉੱਠਿਆ। ਪਾਰਲੀਮੈਂਟ ਅੱਜ ਵੀ ਬੰਦ ਹੋਈ ਹੈ ਜਦੋਂ ਅਡਾਨੀ ਦਾ ਮਸਲਾ ਪਾਰਲੀਮੈਂਟ 'ਚ ਉੱਠਿਆ, ਪਰ ਮੋਦੀ ਸਰਕਾਰ ਅਡਾਨੀ ਦੇ ਮਸਲੇ ਤੇ ਇੱਕ ਲਫ਼ਜ਼ ਵੀ, ਇੱਕ ਸ਼ਬਦ ਵੀ ਬੋਲਣ ਨੂੰ ਤਿਆਰ ਨਹੀਂ। ਅਡਾਨੀ ਦੇ ਉੱਪਰ ਕਾਰਵਾਈ ਦੇ ਲਈ ਤਿੰਨ ਚਾਰ ਵਾਰ ਵੱਡੇ ਮੁੱਦੇ ਉੱਠੇ ਭਾਰਤ 'ਚ, ਪਰ ਕਦੇ ਵੀ ਭਾਰਤ ਦੀ ਸਰਕਾਰ ਨੇ, ਮੋਦੀ ਸਰਕਾਰ ਨੇ ਅਡਾਨੀਆਂ ਤੇ ਕਾਰਵਾਈ ਨਹੀਂ ਕੀਤੀ। ਕਾਰਵਾਈ ਤਾਂ ਛੱਡੋ, ਜਾਂਚ ਤੱਕ ਨਹੀਂ ਕਦੇ ਕਰਾਈ। ਅਮਰੀਕਾ ਨੇ ਅਡਾਨੀ ਨੂੰ ਨੋਟਿਸ ਕੱਢੇ ਆ, ਤਲਬ ਕੀਤਾ, ਵਾਰੰਟ ਕੱਢੇ ਆ, ਪਰ ਭਾਰਤ ਨੇ ਨਹੀਂ। ਹੁਣ ਤੁਸੀਂ ਦੱਸੋ ਕਿਹਦੇ ਪਿੱਛੇ ਕੌਣ ਹੈ ਤੇ ਕੌਣ ਕਿਹਨੂੰ ਚਲਾ ਰਿਹਾ ਹੈ? ਤੇ ਇਹ ਜਿਹੜਾ ਕੁਛ ਇਹ ਰਾਜਾ ਵੜਿੰਗ ਹੋਰੀ ਬੋਲ ਰਹੇ ਨੇ, ਇਹ ਰਵਨੀਤ ਬਿੱਟੂ ਹੋਰੀ ਬੋਲ ਰਹੇ ਨੇ, ਇਹ ਸਵਾਏ ਡਰਾਮੇਬਾਜ਼ੀ ਤੋਂ ਹੋਰ ਇਹ ਕੱਖ ਨਹੀਂ ਹੈਗਾ ਔਰ ਇਹਨੂੰ ਟਾਈਮ ਨਾਲ ਸਮਝਣ ਦੀ ਲੋੜ ਹੈ। ਉਹ ਕਹਿੰਦੇ ਆ, "ਪੀਛੇ ਪਛਤਾਇਆ ਕਿਆ ਹੋਤ, ਜਬ ਚਿੜੀਆ ਚੁਗ ਗਈ ਖੇਤ।" ਤਾਂ ਪਹਿਲਾਂ ਬੜਾ ਖੇਤ ਆਪਣਾ ਚਿੜੀਆ ਚੁੱਗ ਗਈ ਹੈ। ਇਸੇ ਕਰਕੇ ਇੰਨੀਆਂ ਮਿਹਨਤਾਂ ਕਰਨ ਤੋਂ ਬਾਅਦ ਵੀ ਲੋਕ ਗਰੀਬ ਨੇ, ਬੁਰੀ ਹਾਲਾਤ 'ਚ ਨੇ ਤੇ ਬਾਕੀ ਰਹਿੰਦਾ ਖੇਤ ਸਾਰਾ ਚਿੜੀਆ ਚੁੱਗ ਜਾਣਾ ਹੈ, ਜੇਕਰ ਆਪਾਂ ਵਕਤ ਰਹਿੰਦਿਆਂ ਸੋਚਣਾ ਸ਼ੁਰੂ ਨਾ ਕੀਤਾ। ਮੈਨੂੰ ਪੱਕਾ ਪਤਾ ਹੈ, ਜਿਸ ਦਿਨ ਭਾਰਤ ਦੇ ਲੋਕ ਸੋਚਣ ਲੱਗ ਪਏ, ਸਮਝਣ ਲੱਗ ਪਏ, ਥੋੜਾ ਜਿਹਾ ਜਾਗ ਪਏ, ਉਸੇ ਦਿਨ ਤੋਂ ਹੀ ਆਹ ਪਾਰਟੀਆਂ ਤੇ ਆਹ ਲੀਡਰ, ਇਹਨਾਂ ਦੇ ਡੰਡੇ ਡੇਰੇ ਚੁੱਕੇ ਜਾਣੇ ਨੇ, ਜੁੱਲੀ ਬਿਸਤਰੇ ਗੋਲ ਹੋ ਜਾਣੇ ਨੇ। ਫਿਰ ਨਾ ਇਹ ਪਾਰਟੀਆਂ ਤੇ ਨਾ ਇਹ ਲੀਡਰ, ਫਿਰ ਨਵੀਆਂ ਪਾਰਟੀਆਂ, ਨਵੇਂ ਲੀਡਰ ਆਉਣਗੇ। ਇੱਥੇ ਨਵੀਂ ਤਰ੍ਹਾਂ ਦੇ ਮੁੱਦੇ, ਨਵੀਂ ਤਰ੍ਹਾਂ ਦੇ ਰਾਜ, ਨਵੀਂ ਤਰ੍ਹਾਂ ਦੇ ਆਗੂ ਪੈਦਾ ਹੋਣਗੇ। ਇਹ ਲੀਡਰ ਉਦੋਂ ਤੱਕ ਨੇ ਜਦੋਂ ਤੱਕ ਲੋਕ ਪਰਦੇ ਪਿਛਲਾ ਸੱਚ ਨਹੀਂ ਸਮਝਦੇ, ਨਹੀਂ ਜਾਣਦੇ, ਔਰ ਹੌਲੀ ਹੌਲੀ ਲੋਕਾਂ ਨੂੰ ਉਹ ਸੱਚ ਸਮਝ ਆ ਰਿਹਾ ਹੈ, ਜਲਦੀ ਆ ਜਾਏਗਾ। ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।